ਹੋ ਰਿਹਾ ਮੇਰੇ ਵੀਰੋ। ਭੁੱਚਰ ਵਾਲਿਆਂ ਨੇ ਕਹਿੰਦੇ ਐਨ ਮਨ ਖੁਸ਼ ਕਰ ਦਿੱਤਾ। ਆ ਪਤਾਪੁਰੀਆ, ਆ ਪਤਾਪੁਰੀਆ, ਪਤਾਪੁਰੀਆ ਦੇਖਾਂਗੇ ਸਾਹਮਣੇ ਫਰੰਦੀਪੁਰੀਆ ਗੋਪੀ ਦਾ ਚੇਲਾ ਯਤਨ ਕਰ ਰਿਹਾ। ਲੈਂਡ ਤੋਂ ਮੁੰਡਾ ਭਲਵਾਨਾਂ ਦਾ ਸ਼ੇਰਾ ਵੇਂਦਾ ਹੋਵੇਗਾ ਤੇ ਜਗਵੀਰ ਭੁੱਚਰ ਪਿੰਡ ਵਾਲਾ ਅਮਰੀਕਾ ਤੋਂ ਵੇਂਦਾ ਹੋਵੇਗਾ। ਬੜਾ ਪਿਆਰ ਹੈ ਫਰੰਦੀਪੁਰੀਏ ਗੋਪੀ ਨਾਲ। ਆਹ ਦੇਖਾਂਗੇ ਸਾਹਮਣੇ ਪਤਾਪੁਰੀਆ ਤੇ ਤੇਜਵੀਰ ਧੁੰਨਾ ਵਾਲਾ ਮੇਰੇ ਵੀਰੋ।
ਪਾ ਦਿਆ ਕਰਨ। ਜੇ ਸੱਪਾਂ 'ਚ ਜ਼ਹਿਰ ਨਾ ਹੁੰਦਾ ਤੇ ਲੋਕਾਂ ਨੇ ਰੱਸਿਆਂ ਦਾ ਕੰਮ ਲਿਆ ਕਰਨਾ ਸੀਗਾ। ਲਖਬੀਰ, ਜੇ ਸਮੁੰਦਰ ਖਾਰਾ ਨਾ ਹੁੰਦਾ ਤੇ ਲੋਕਾਂ ਨੇ ਘੁੱਟੋ ਘੁੱਟੀ ਪੀ ਜਾਣਾ ਸੀਗਾ। ਇਹ ਗੱਲ ਪੱਕੀ ਹੈ। ਤੇਜ
ਉਹ ਬਾਈ ਅਰਸ਼ ਦੇ ਜੱਫੇ ਕਿਹਨੂੰ ਕਿਹਨੂੰ ਵਧੀਆ ਲੱਗ ਰਹੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਆ ਮੇਰੇ ਵੀਰੋ। 11,000 ਬੋਲਤਾ ਸੀਗਾ, 5000 ਦਵਾ ਦਈਏ ਜੀ।
ਤਾੜੀਆਂ।
ਬਿੱਟੂ ਭਾਜੀ, ਪੁੱਚਰ ਸਾਹਿਬ 5000 ਪੁੱਛਦਾ ਕਰ ਦਿਓ ਜੀ। ਇੱਕ ਹੋਰ ਲਾ ਦੇ, 11,000 ਦਵਾ ਦਿਆਂਗੇ। ਬਹੁਤ ਬਹੁਤ ਧੰਨਵਾਦ ਆ ਜੀ। ਆਓ ਦੇਖਾਂਗੇ ਸਾਹਮਣੇ ਕਬੱਡੀ ਪੈ ਰਹੀ ਹੈ। ਚਾਰ ਤਿਆਰ ਬਰ ਤਿਆਰ ਨੇ। 5000 ਦਾ ਪਹਿਲਾ ਜੱਫਾ ਸ਼ਗਨ ਯੂਕੇ ਜੀਤਾ ਸਾਡਾ ਵੀਰ ਅਮਨ ਰਾਏ ਹੋਣਾ ਵੱਲੋਂ। ਆਹ ਦੇਖਾਂਗੇ ਸਾਹਮਣੇ ਜੱਗੂ ਹੈ।